ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਬਿਲਕੁਲ ਹਲਵਾਈ ਸਟਾਈਲ ਪੇਠਾ, ਜਿਸ ਨੂੰ ਜੀ ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਤਿਆਰ ਕਰਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਪੇਠਾ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਸਰੋਂ ਦਾ ਤੇਲ ਲਿਆਗਾ, ਜਿਸ 'ਚ ਆਪਾਂ ਪੇਠੇ ਨੂੰ ਫਰਾਈ ਕਰਾਂਗੇ। ਪੇਠੇ ਨੂੰ ਜੀ ਕਈ ਥਾਵਾਂ ਤੇ ਕੱਦੂ ਵੀ ਕਿਹਾ ਜਾਂਦਾ ਗਾ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਪੇਠੇ ਨੂੰ ਫਰਾਈ ਕਰਾਂਗੇ। ਆਪਾਂ ਦੇਖੋ ਇਸ ਤਰੀਕੇ ਦੀਆਂ ਜੀ ਫਾੜੀਆਂ ਨੂੰ ਕੱਟ ਲਿਆਗਾ। ਸਾਰਾ ਪੇਠਾ ਆਪਾਂ ਇਸ ਤਰੀਕੇ ਨਾਲ ਕੱਟਿਆਗਾ, ਨਾ ਹੀ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਆਪਾਂ ਨੇ ਬਰੀਕ ਕੱਟਿਆ ਹੈਗਾ। ਜਦੋਂ ਆਪਾਂ ਇਸ ਨੂੰ ਫਰਾਈ ਕਰਨਾ ਜੀ, ਉਦੋਂ ਆਪਾਂ ਗੈਸ ਨੂੰ ਮੀਡੀਅਮ ਟੂ ਹਾਈ ਰੱਖਣਾਗਾ। ਪੰਜ ਮਿੰਟਾਂ ਵਿੱਚ ਜੀ ਆਪਣਾ ਪੇਠਾ ਫਰਾਈ ਹੋ ਜਾਂਦਾਗਾ। ਇਸ ਤਰੀਕੇ ਨਾਲ ਜੀ ਪੇਠਾ ਬਹੁਤ ਹੀ ਜ਼ਿਆਦਾ ਸਵਾਦ ਬਣਦਾਗਾ। ਫਰਾਈ ਕਰਨ ਨਾਲ ਜੀ ਇਹ ਪੂਰੀ ਤਰ੍ਹਾਂ ਘੁਲਦਾ ਨਹੀਂ। ਦੇਖੋ ਫਰਾਈ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਨੂੰ ਇੱਕ ਬਰਤਨ ਵਿੱਚ ਨਿਕਾਲ ਲਾਂਗੇ। ਦੇਖੋ ਕਿੰਨਾ ਵਧੀਆ ਕਲਰ ਆਇਆ ਜੀ ਫਰਾਈ ਕਰਕੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਪੇਠੇ ਨੂੰ ਫਰਾਈ ਕਰ ਲਾਂਗੇ। ਫਰਾਈ ਕਰਕੇ ਵੀ ਪੇਠਾ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਗਾ।
ਸਾਰਾ ਪੇਠਾ ਜੀ ਆਪਾਂ ਨੇ ਫਰਾਈ ਕਰ ਲਿਆ ਗਾ। ਹੁਣ ਆਪਾਂ ਇੱਕ ਕੜਾਹੀ ਵਿੱਚ ਜੀ ਸਰੋਂ ਦਾ ਤੇਲ ਪਾਇਆਗਾ। ਇਸ ਨੂੰ ਆਪਾਂ ਸਰੋਂ ਦੇ ਤੇਲ ਵਿੱਚ ਹੀ ਬਣਾਵਾਂਗੇ, ਕਿਉਂਕਿ ਸਰੋਂ ਦੇ ਤੇਲ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਗਾ। ਜਦੋਂ ਇਹ ਤੇਲ ਗਰਮ ਹੋ ਜਾਵੇ ਜੀ, ਫਿਰ ਆਪਾਂ ਇਸ ਵਿੱਚ ਸੁੱਕਾ ਧਨੀਆ ਪਾਵਾਂਗੇ, ਜੀਰਾ ਪਾਵਾਂਗੇ ਆਪਾਂ। ਜਦੋਂ ਇਹ ਧਨੀਆ ਤੇ ਜੀਰਾ ਜੀ ਥੋੜਾ ਜਿਹਾ ਫਰਾਈ ਹੋ ਜਾਵੇ, ਭੁੰਨਿਆ ਜਾਵੇ, ਉਸ ਤੋਂ ਬਾਅਦ ਜੀ ਆਪਾਂ ਇਸ ਵਿੱਚ ਇੱਕ ਤੇਜ਼ ਪੱਤਾ ਪਾਵਾਂਗੇ। ਇਸ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਪੇਠੇ ਦਾ। ਦੋ ਆਪਾਂ ਲਾਲ ਮਿਰਚਾਂ ਪਾਵਾਂਗੇ ਸੁੱਕੀਆਂ, ਮੇਥੀ ਦਾਣਾ ਪਾਵਾਂਗੇ ਆਪਾਂ। ਆਪਾਂ ਤੇਲ ਨੂੰ ਜੀ ਜ਼ਿਆਦਾ ਗਰਮ ਨਹੀਂ ਕਰਿਆਗਾ। ਹੁਣ ਆਪਾਂ ਇਸ ਵਿੱਚ ਜਿੰਜਰ ਗਾਰਲਿਕ ਪਾਵਾਂਗੇ ਬਰੀਕ ਕੱਟਿਆ ਹੋਇਆ, ਕਿਉਂਕਿ ਜੇ ਆਪਾਂ ਜ਼ਿਆਦਾ ਤੇਜ਼ ਤੇ ਮੇਥੀ ਦਾਣੇ ਨੂੰ ਭੁੰਨਾਂਗੇ ਤਾਂ ਉਹ ਕੌੜਾ ਹੋ ਜਾਵੇਗਾ। ਹੁਣ ਆਪਾਂ ਇਸ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਵੀ ਆਪਾਂ ਨੇ ਜੀ ਕਟਿੰਗ ਕਰਕੇ ਪਾਇਆਗਾ। ਦੋ ਮਿੰਟਾਂ ਲਈ ਜੀ ਆਪਾਂ ਪਿਆਜ਼ ਨੂੰ ਰੋਸਟ ਕਰਾਂਗੇ। ਹੁਣ ਆਪਾਂ ਗੈਸ ਨੂੰ ਜੀ ਮੀਡੀਅਮ ਟੂ ਹਾਈ ਰੱਖਾਂਗੇ ਪਿਆਜ਼ ਪਾਉਣ ਤੋਂ ਬਾਅਦ। ਦੋ ਆਪਾਂ ਜੀ ਹਰੀਆਂ ਮਿਰਚਾਂ ਪਾਈਆਂ ਨੇ ਕੱਟ ਕੇ, ਹਿੰਗ ਪਾਵਾਂਗੇ। ਦੋ ਤਿੰਨ ਮਿੰਟਾਂ ਲਈ ਜੀ ਆਪਾਂ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਆਪਣਾ ਪਿਆਜ਼ ਜੀ ਪੰਜਾਹ ਪਰਸੈਂਟ ਭੁੰਨਿਆ ਜਾਵੇ, ਉਸ ਤੋਂ ਬਾਅਦ ਆਪਾਂ ਸੁੱਕੇ ਮਸਾਲੇ ਐਡ ਕਰਾਂਗੇ। ਦੇਖੋ, ਅੱਧਾ ਪਿਆਜ਼ ਭੁੰਨ ਚੁੱਕਿਆ ਜੀ ਆਪਣਾ, ਲਗਭਗ ਪੰਜਾਹ ਪਰਸੈਂਟ ਭੁੰਨਿਆ ਗਿਆ ਹੈਗਾ।
ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ, ਗਰਮ ਮਸਾਲਾ, ਹਲਦੀ powder, Kashmiri red chilli powder. ਇਸ ਨਾਲ ਜੀ ਕਲਰ ਬਹੁਤ ਵਧੀਆ ਆਉਂਦਾ ਸਬਜ਼ੀ ਦਾ। ਥੋੜ੍ਹੀ ਜਿਹੀ ਕਲੌਂਜੀ, ਇਸ ਨੂੰ ਮਿਕਸ ਕਰਾਂਗੇ। ਮਸਾਲੇ ਭੁੰਨਣ ਵੇਲੇ ਜੀ ਆਪਾਂ ਗੈਸ ਬਿਲਕੁਲ ਘੱਟ ਰੱਖਾਂਗੇ। ਹੁਣ ਆਪਾਂ ਫਰਾਈ ਕੀਤਾ ਹੋਇਆ ਪੇਠਾ ਪਾਵਾਂਗੇ। ਹੁਣ ਆਪਾਂ ਇਸ ਨੂੰ ਮਸਾਲਿਆਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਗੈਸ ਜੀ ਆਪਾਂ ਬਿਲਕੁਲ ਘੱਟ ਰੱਖਾਂਗੇ ਹੁਣ, ਕਿਉਂਕਿ ਆਪਾਂ ਇਸ ਵਿੱਚ ਪਾਣੀ ਦੀ ਵਰਤੋਂ ਬਿਲਕੁਲ ਵੀ ਨਹੀਂ ਕਰੀ। ਪੇਠੇ ਵਿੱਚੋਂ ਹੀ ਆਪਣਾ ਥੋੜ੍ਹਾ ਜਿਹਾ ਪਾਣੀ ਨਿਕਲ ਆਉਂਦਾ ਜੀ। ਅੱਠ ਦਸ ਮਿੰਟਾਂ ਦੇ ਵਿੱਚ ਜੀ ਆਪਣਾ ਪੇਠਾ ਬਣ ਕੇ ਤਿਆਰ ਹੋ ਜਾਂਦਾ ਗਾ। ਦੇਖੋ, ਚੰਗੀ ਤਰ੍ਹਾਂ ਮਿਕਸ ਕਰਤਾ ਜੀ ਆਪਾਂ। ਹੁਣ ਆਪਾਂ ਇਸ ਨੂੰ ਢੱਕ ਕੇ ਪੰਜ ਮਿੰਟਾਂ ਲਈ ਜੀ ਆਪਾਂ ਇਸ ਨੂੰ ਪਕਾਵਾਂਗੇ। ਪੰਜ ਮਿੰਟਾਂ ਬਾਅਦ ਆਪਾਂ ਇਸ ਨੂੰ ਚੈੱਕ ਕਰਾਂਗੇ। ਫਿਰ ਆਪਾਂ ਇਸ ਵਿੱਚ ਟਮਾਟਰ ਐਡ ਕਰਾਂਗੇ। ਅਗਰ ਆਪਣੇ ਕੋਲ ਟਮਾਟਰ ਨਹੀਂ ਹੈਗਾ ਤਾਂ ਫਿਰ ਆਪਾਂ ਜੀ ਆਮਚੂਰਨ ਪਾਊਡਰ ਵੀ ਪਾ ਸਕਦੇ ਹਾਂ। ਦੇਖੋ, ਪੰਜ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਸ ਵਿੱਚ ਟਮਾਟਰ ਐਡ ਕਰਾਂਗੇ। ਟਮਾਟਰ ਪਾਉਣ ਨਾਲ ਜੀ ਪੇਠਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਗਾ। ਆਪਾਂ ਇੱਕ ਟਮਾਟਰ ਲਿਆ ਗਾ, ਤੁਸੀਂ ਦੋ ਵੀ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਢੱਕ ਕੇ ਪੰਜ ਮਿੰਟਾਂ ਲਈ ਹੋਰ ਪਕਾਵਾਂਗੇ।
ਆਪਾਂ ਇਸ ਵਿੱਚ ਚੀਨੀ ਪਾਈ ਆ, ਜੋ ਮੈਂ ਦਿਖਾਣਾ ਭੁੱਲ ਗਈ ਜੀ, ਤੇ ਤੁਸੀਂ ਗੁੜ ਵੀ ਪਾ ਸਕਦੇ ਹੋ ਇਹਦੇ ਵਿੱਚ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪੰਜ ਮਿੰਟ ਹੋ ਚੁੱਕੇ ਨੇ ਦੇਖੋ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਇਸ ਉੱਪਰ ਜੀ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.